Punjab ਦੀਆਂ ਮੰਡੀਆਂ 'ਚ ਕਣਕਾਂ ਦੀ ਫਸਲ ਪਹੁੰਚੀ ਹੈ, ਪਰ ਅਕਸਰ ਮੰਡੀਆਂ ਦੇ ਵਿੱਚ ਮਾਹੌਲ ਹੋਣ ਵਾਲਾ ਨਹੀਂ ਹੁੰਦਾ। ਜਦੋਂ ਮੰਡੀਆਂ ਖਾਲੀ ਹੁੰਦੀਆਂ ਤਾਂ ਮੰਡੀਆਂ 'ਚ ਇਹ ਲੋਕ ਜੋ ਨੇ, ਕੋਈ ਰਕਸ਼ਾ ਚਲਾਉਣ ਵਾਲਾ, ਲੇਬਰ ਕਰਨ ਵਾਲਾ, ਉਹ ਇੱਥੇ ਬੈਠਦੇ ਆ, ਤਾਸ਼ ਖੇਡਦੇ ਆ ਔਰ ਜੋ ਚਰਚਾ ਹੁੰਦੀ ਹੈ ਉਹ ਦੇਸ਼ ਦੀ ਗਰਾਊਂਡ ਲੈਵਲ ਦੀ ਅਸਲ ਚਰਚਾ ਹੈ। ਡਰਾਇੰਗ ਰੂਮ Politics ਨਾਲੋਂ ਅਸਲ Politics ਇਹ ਹੁੰਦੀ ਹੈ ਕਿ ਇਹ ਲੋਕ ਇੱਥੇ ਬੈਠਦੇ ਨੇ ਤੇ ਇਹ ਲੋਕ ਚਰਚਾ ਕਰਦੇ ਆ। ਹੈ ਨੌਕਰੀਆਂ ਨਹੀਂ ਮਿਲ ਰਹੀਆਂ,
ਉਹ ਗੁੱਸਾ ਨੌਕਰੀ ਦਿੱਤਾ ਕੀ ਆ ਭੈਣ ਦਾ ਯਾਰ, ਕੀਤਾ ਉਹਨੇ ਵਾਅਦੇ ਕੋਈ ਪੂਰੇ?
ਕੋਈ ਪਤਾ ਪੂਰਾ ਕੀਤਾ।
ਹਾਂ, ਨਾ,
ਕੋਈ ਵਾਅਦੇ ਪੂਰੇ ਨਹੀਂ ਹੋਏ। ਕੀ ਵਾਅਦਾ ਪੂਰਾ ਕਰਨਾ ਕੀ ਚਾਹੀਦਾ ਸੀ?
ਮੈਂ ਵੀ ਗਰੀਬਾਂ ਨੂੰ ਕਰੀ ਜਾਂਦਾ, ਮੈਂ ਨੌਕਰੀਆਂ ਦਊਂ, ਉਹ ਦਊਂਗਾ, ਕਿਸੇ ਕੋਈ ਕੀਤਾ ਵਾਅਦਾ ਉਹਨੇ?
ਮੋਦੀ ਕੇ ਕੈਪਟਨ?
ਕੈਪਟਨ। ਹਾਂ, ਨਾ।
ਨੌਕਰੀ ਦਿੱਤੀ ਨਹੀਂ ਤੁਹਾਨੂੰ
ਨੌਕਰੀ ਮਿਲੀ ਆ ਮੰਡੀ ਦੀ ਭਾਈ, ਦੇਖ ਲਓ।
ਆ ਵਿਹਲੇ ਬੈਠੇ ਆ, ਵਿਹਲੇ ਬੈਠੇ ਆ, ਕੋਈ ਨੌਕਰੀ ਦਿੱਤੀ ਉਹਨੇ?
ਹੈ? ਕੰਮ ਕੀ, ਵੈਸੇ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਕੀ ਕਰਨਾ?
ਵਿਹਲੇ ਜੂਆ ਖੇਡਦੇ ਆ।
ਹਾਂ,
ਨਹੀਂ, ਬਾਕੀ ਲੋਕ ਮਜ਼ਦੂਰੀ ਕਰੀ ਜਾਂਦੇ, ਉਹ ਕਹਿੰਦੇ ਕਿ ਅਸੀਂ ਗਰਮੀ 'ਚ ਕੰਮ ਕਰ ਲੈਂਦੇ ਆ।
ਅਸੀਂ ਕਰ ਹੀ ਨਹੀਂ ਸਕਦੇ ਗਰਮੀ ਦਾ ਕੰਮ।
ਗਰਮੀ ਪੈਂਦਾ ਸਾਡੇ ਉੱਪਰ, ਗਰਮੀ ਹੈ।
ਹਾਂ,
ਹੈਂ,
ਕੰਮ ਵੀ ਕਰ ਰਹੇ ਹਾਂ, ਟਾਈਮ ਪਾਸ ਵੀ ਕਰ ਰਹੇ ਹਾਂ, ਕੰਮ ਹੀ ਹੈ ਵੀ ਕਿਸਮ ਦਾ। ਨੌਕਰੀ ਹੈ ਨਹੀਂ ਕੋਈ, ਤਾਸ਼ ਖੇਡਦੇ ਕੰਮ ਕਰੀ ਜਾਂਦੇ ਆ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ 25 ਸਾਲ।
ਕੰਮ ਹੈ ਨਹੀਂ ਕੋਈ?
ਤੁਹਾਡੇ ਸਾਹਮਣੇ ਵਿਹਲੇ ਬੈਠੇ ਆ, ਕਰਨਾ ਕੀ ਆ?
ਹੂੰ
ਟੈਨਸ਼ਨ ਨਹੀਂ ਲੈਂਦੇ ਕਿ
ਬਸ ਵੀ ਘੁਮਾ ਦੋ, ਮੈਂ congress ਗਿਆ ਮੈਂ।
ਹੂੰ ਕਾਂਗਰਸੀ ਹੋ?
ਭਰਾਵਾ ਤੂੰ ਗਾਂਹ ਨੂੰ ਕਰ, ਮੇਰਾ ਨਾਮ ਗੱਲਬਾਤ ਸਾਹਮਣੇ ਐਡਾ ਬੋਰਡ ਲੱਗਿਆ ਆਪਣਾ ਦੁਕਾਨ ਦਾ।
ਅੱਛਾ।
ਗਾਂਹ ਨੂੰ ਕਰਦੇ ਫਿਰ ਆਪ congress ਭਰਾਵਾ, ਤੂੰ ਮੇਰੇ ਪਿੱਛੇ ਪਿਆ ਕਿਸੇ ਨਾਲ ਲੈ ਜਾ ਕੇ।
<laughs> ਇਹ ਦੇਸ਼ ਦੇ ਆਮ ਲੋਕ ਨੇ, ਅੰਦਰ ਦਾ ਗੁੱਸਾ ਹੈ। ਕੋਈ ਗੱਲ ਨਹੀਂ, ਗੁੱਸਾ ਨਾ ਕਰੋ ਤੁਸੀਂ,
ਗੁੱਸਾ ਸਾਡੀ ਬਣਾਉਣ ਦਾ ਫਾਇਦਾ ਕੀ ਹੈ ਉਹਨੂੰ ਦੱਸੋ।
ਤੁਹਾਡੀ ਆਵਾਜ਼ ਕੈਪਟਨ ਤੱਕ ਜਾਊਗੀ,
ਲੈ ਕੈਪਟਨ ਥਾਈਂ ਜਾਊਗਾ, ਕੈਪਟਨ ਸਾਡਾ ਲੰਨ ਫੜ ਲੂ ਕੈਪਟਨ।
ਕੈਪਟਨ ਤੁਹਾਡੀ ਗੱਲ ਸੁਣੂਗਾ। ਹਾਂਜੀ,
ਮੈਂ ਕੈਪਟਨ ਨਾਲ ਸਾਡੀ ਬਾਜ ਕੀ ਜਾਣੀ, ਅਸੀਂ ਤਾਂ ਉਹਦੇ ਨਾਲ ਰਹੇ ਨਾ ਵੀ ਕੈਪਟਨ ਨਾਲ ਰਹੇ ਅਸੀਂ, ਸਾਡੇ ਨਾਲ ਆਰਮੀ ਚ ਹੁੰਦਾ ਸੀ।
ਕਿਹਦੇ ਨਾਲ? ਪੂਰੇ ਨਹੀਂ ਕੀਤੇ?
ਵਾਅਦੇ ਕੀਤੇ ਆ ਉਹਨੇ ਨੌਕਰੀਆਂ ਤੋਂ ਉਹ ਤੋਂ।
ਕੋਈ ਨਾ ਕੋਈ ਮੋਬਾਈਲ ਤੇ ਆ ਕੋਈ ਇਹ
ਇਹ ਗੁੱਸਾ ਹੈ। ਕੀ ਮਾਹੌਲ ਹੈ? ਇਹ ਮਾਹੌਲ ਆਮ ਮਾਹੌਲ ਹੁੰਦਾ ਜੀ? ਇੱਥੇ ਚਰਚਾ ਹੋ ਰਹੀ ਹੈ ਇਹ।
ਨਹੀਂ ਜੀ, ਕੋਈ ਚਰਚਾ ਨਹੀਂ।
ਮੰਡੀਆਂ ਦੇ ਕੀ ਹਾਲ ਹੈ?
ਮੰਡੀਆਂ ਠੀਕ ਹੈ ਜੀ, ਹਜੇ ਹੌਲੀ ਹੌਲੀ ਕੰਮ ਚੱਲੂਗਾ ਜੀ।
ਤੁਰ ਪਿਆ ਕੰਮ?
ਹਾਂਜੀ, ਕੰਮ ਚੱਲ ਪਿਆ ਜੀ।
ਕਿਸਾਨ ਕਹਿ ਰਹੇ ਕਿ ਇਸ ਵਾਰ ਮੋਇਸਚਰ ਦੀ ਸਾਨੂੰ ਦਿੱਕਤ ਨਵੀਂ ਆ ਰਹੀ ਹੈ ਕਿ ਅੱਗੇ ਕਦੇ ਨਹੀਂ ਹੋਇਆ, ਝੋਨੇ 'ਚ ਹੁੰਦਾ, ਐਤਕੀ ਕਣਕ 'ਚ ਵੀ।
ਵੀ ਇਹਦਾ ਬਾਰੇ ਪਤਾ ਨਹੀਂ, ਮੈਂ ਤਾਂ ਆਪ ਗੱਡੀ ਚਲਾਉਣਾ ਵੀਰੇ।
ਗੱਡੀ ਚਲਾਉਂਦੇ ਹੋ ਤੁਸੀਂ, ਰੋਜ਼ਗਾਰ ਮਿਲ ਰਿਹਾ, ਕੰਮ ਮਿਲ ਰਿਹਾ, ਵਧੀਆ ਕੰਮ ਮਿਲਦਾ?
ਹਾਂਜੀ ਹਾਂਜੀ। ਹਾਂਜੀ, ਕੰਮ ਹੈਗਾ ਜੀ। ਹਾਂਜੀ, ਕੰਮ ਹੈਗਾ।
ਇਹ ਜਿਹੜੇ ਬੈਠੇ ਤਾਂ ਕਹਿੰਦੇ ਕੰਮ ਨਹੀਂ ਮਿਲਦਾ
ਇਹ ਤਾਂ ਰੋਜ਼ ਦਾ ਕੰਮ ਆ ਜੀ, ਤਾਸ਼ ਕੁੱਟਣ ਵਾਲੇ ਆ, ਜੂਆ ਖੇਡਦੇ ਆ, ਇਹਨਾਂ ਨੇ ਤਾਂ ਕਹਿਣਾ ਹੀ ਆ। ਦਾਰੂ ਪੀ ਫਿਰਦੇ ਆ, ਦੇਖੋ ਕਿੱਥੋਂ ਪੀਂਦੇ ਆ।
ਦਿਨੇ।
ਹਾਂ, ਦੇਣੇ ਦੇਖ ਲਓ, ਤੁਹਾਡੇ ਸਾਹਮਣੇ ਮੁਸ਼ਕ ਤਾਂ ਆਉਂਦਾ ਪਿਆ ਉਹਨਾਂ ਕੋਲੋਂ।
ਤੁਸੀਂ ਤਾਂ ਨੌਜਵਾਨ ਹੋ ਯਾਰ, ਤੁਹਾਨੂੰ ਤਾਂ ਕੰਮ ਮਿਲਣਾ ਚਾਹੀਦਾ, ਕੰਮ ਤਾਂ ਕਹਿੰਦੇ ਬਹੁਤ ਹੈ।
ਕਰ ਰਹੇ ਆ ਭਾਈ, ਠੇਕੇਦਾਰੀ ਕਰੀਦੀ ਆ, ਕਰਦੇ ਹਾਂ, ਠੇਕੇਦਾਰੀ ਕਰੀਦੀ ਆ ਲੇਬਰ ਦੀ।
ਕੰਮ ਮਿਲਦਾ, ਕੰਮ ਕਰਦਾ।
ਹੁਣ ਕੰਮ ਹੈ ਨੀਗਾ ਤਾਂ ਕਰਕੇ ਹੁਣ ਕੱਲ੍ਹ ਤਾਂ ਉਹ ਲੱਗੀ ਆ, ਉਹਨੂੰ ਬੋਲ ਲੱਗੀ ਆ, ਹੁਣ ਮਾਲ ਆਇਆ ਵਾ, ਹੁਣ ਕੰਮ ਕਰਾਂਗੇ ਲੇਬਰ ਦਾ।
ਹਾਂ।
ਗੱਡੀ ਲੋਡਿੰਗ ਲੋਡਿੰਗ, ਹੁਣ ਕੰਮ ਚੱਲੂ ਸਾਡਾ ਇੱਕ ਦਿਨਾਂ ਤੱਕ।
ਹੂੰ ਹੂੰ ਤੁਹਾਡੇ ਕੋਲੇ ਕੰਮ ਹੈਗਾ, ਕੰਮ ਮਿਲਦਾ? ਕੀ ਕਰਦੇ ਹੋ ਤੁਸੀਂ?
ਹਾਂ,
ਸਾਡੀ ਕਣਕ ਸੁੱਟੀ ਹੋਈ ਹੈ ਜੀ।
ਖੇਤੀ।
ਜ਼ਿਮੀਂਦਾਰ ਹੋ ਤੁਸੀਂ?
ਹਾਂਜੀ।
ਕੀ ਹਾਲਾਤ ਐਤਕੀ, ਕਿੰਨਾ ਝਾੜ ਹੋ ਗਿਆ ਕਿ ਅਜੇ ਤੁਲੀ ਨਹੀਂ?
ਝਾੜ ਤੇ ਹੁਣ।
ਤੁਲੀ ਨਹੀਂ ਹਜੇ ਤਾਂ ਜੀ।
ਕੀ ਆਈਡੀਆ ਕੀ ਹੈ?
ਝਾੜ ਤਾਂ ਘੱਟ ਹੀ ਹੋਊਗਾ ਜੀ, ਮੀਂਹ ਤਾਂ ਇੰਨੇ ਪੈ ਗਏ।
ਮੀਂਹ ਪੈ ਗਏ ਹਨਾ, 20-22 ਕੁਇੰਟਲ ਹੋ ਜੂ?
ਹਾਂਜੀ, ਮੀਂਹ ਨਹੀਂ, ਇੰਨਾ ਤਾਂ ਨਹੀਂ, 20 ਕੁ ਹੋ ਜਾਊਗਾ।
20 ਹੋ ਜੂਗਾ, 20 ਦਾ ਆਈਡੀਆ ਹੈਗਾ।
ਹਾਂਜੀ।
ਤੇ ਇੱਥੇ ਪ੍ਰਬੰਧ ਠੀਕ ਹੈ ਮੰਡੀ 'ਚ, ਪਾਣੀ ਪੂਣੀ ਮਿਲ ਜਾਂਦਾ?
ਹਾਂਜੀ, ਸਾਨੂੰ ਤਾਂ ਮਿਲੀ ਜਾਂਦਾ ਵਧੀਆ।
ਆੜ੍ਹਤੀਆਂ ਦੇ ਮਿਲਦਾ ਉੱਥੇ ਉਹਨਾਂ ਦੇ ਕਮਰੇ ਜਿਹੇ ਚ
ਊਂ ਤਾਂ ਨਹੀਂ ਮਿਲਦਾ।
ਮੰਡੀ ਬੋਰਡ ਦਾ ਕੋਈ ਪ੍ਰਬੰਧ ਨਹੀਂ ਹੈਗਾ?
ਊਂ ਨੀ।
ਬਾਕੀ ਨੂੰ ਪੁੱਛ ਲਓ ਜੀ, ਜ਼ਮੀਨ ਹੈ ਜੀ, ਮੈਂ ਤਾਂ ਇਹਦੇ ਨਾਲ ਆਇਆ ਹੋਇਆ।
ਕਿੰਨੀ ਜ਼ਮੀਨ ਹੈ ਤੁਹਾਡੇ ਕੋਲੇ?
ਨਹੀਂ, ਇਹਨੂੰ ਵੱਧ ਪਤਾ, ਇਹਦੇ ਨਾਲ ਆਇਆ ਮੈਂ ਫੁੱਦੂ ਖਿੱਚ ਲਿਆ।
ਸੰਗੀ ਜਾਂਦੇ ਆ ਮੁੰਡੇ। ਤੁਹਾਡਾ ਕੀ ਨਾਂ ਹੈ ਜੀ? ਹਾਂਜੀ, ਇਹ ਸੰਗਣ ਵਾਲੇ ਲੋਕ ਵੀ ਨੇ, ਕਮਾਲ ਦੀ ਗੱਲ ਹੁੰਦੀ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੁੱਲਾਪੁਰ DAKHA ਦੀ ਮੰਡੀ ਦੀਆਂ। ਕਣਕ ਦੀ ਫਸਲ ਜਿਹੜੀ ਆਈ ਹੈ, ਕਣਕ ਮੰਡੀਆਂ 'ਚ ਪਹੁੰਚੀ ਹੈ। ਗਰਮੀ ਬਹੁਤ ਜ਼ਿਆਦਾ ਹੈ, ਇਸ ਗਰਮੀ ਦੇ ਵਿੱਚ ਕਿਸਾਨ ਦੇ ਹਾਲਾਤ ਜਾਣਨੇ ਬੜੇ ਲਾਜ਼ਮੀ ਨੇ, ਇਸ ਕਰਕੇ ਅਸੀਂ ਪਹੁੰਚੇ ਹਾਂ। ਚੋਣਾਂ ਦੀ ਵੀ ਚਰਚਾ ਕਰਾਂਗੇ, ਲੋਕਾਂ ਦੀ ਵੀ ਗੱਲ ਕਰਾਂਗੇ ਕਿ ਲੋਕਾਂ ਦਾ ਮੂਡ ਕੀ ਹੁੰਦਾ ਹੈ। ਅਕਸਰ ਬਜ਼ੁਰਗ ਜਿਹੜੇ ਹੁੰਦੇ ਆ ਉਹ ਜ਼ਿਆਦਾ ਵਧੀਆ ਪਿਕਚਰ ਕਲੀਅਰ ਕਰਦੇ ਆ। ਬਜ਼ੁਰਗਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਘੱਟ ਇੰਟਰਸਟਡ ਨੇ ਜਿਹੜੇ ਬੈਠੇ ਲੋਕ ਤਾਸ਼ ਖੇਡ ਰਹੇ ਸੀਗੇ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਨਾਂ ਹੈ ਜੀ ਤੁਹਾਡਾ?
ਅਵਤਾਰ ਸਿੰਘ ਜੀ।
ਕੀ ਹਾਲਾਤ ਨੇ ਐਤਕੀ, ਝਾੜ ਚੰਗਾ ਹੋ ਜੂ ਕਿ ਨਹੀਂ?
ਦੇਖੋ ਜੀ, ਹਾਲ ਤਾਂ ਕੰਡਾ ਜਦੋਂ ਲੱਗੂਗਾ ਫੇਰ ਪਤਾ ਲੱਗੂਗਾ।
ਅਜੇ ਪਹਿਲਾ ਦਿਨ ਹੈ, ਅਜੇ ਲੈ ਕੇ ਹੀ ਆਏ ਹੋ ਅੱਜ?
ਨਹੀਂ, ਮੈਂ ਪਰਸੋਂ ਦਾ ਬੈਠਾ ਸੀ, ਬਾਰਦਾਨਾ ਨਹੀਂ ਆਇਆ।
ਬਾਰਦਾਨਾ ਨਹੀਂ ਆਇਆ।
ਹਾਂਜੀ।
ਤੇ ਕੀ ਲੱਗਦਾ ਬੋਲੀ ਸ਼ੁਰੂ ਹੋ ਗਈ ਇੱਥੇ?
ਬੋਲੀ ਬਾਰਦਾਨਾ ਹੋਵੇ ਫੇਰ ਹੀ ਸ਼ੁਰੂ ਹੋਣੀ।
ਉਸ ਤੋਂ ਬਾਅਦ ਸ਼ੁਰੂ ਹੋਊਗੀ।
ਹਾਂਜੀ।
ਸਰਕਾਰ ਤਾਂ ਕਹਿੰਦੀ 1 ਅਪ੍ਰੈਲ ਤੋਂ ਸ਼ੁਰੂ ਹੋ ਗਿਆ ਸਾਡਾ।
ਇੱਥੇ ਸਾਡੇ ਕੋਲ ਪਰਸੋਂ ਤੋਂ ਕੋਈ ਪਹੁੰਚਿਆ ਨਹੀਂ ਹੈਗਾ, ਪਰਸੋਂ ਤੋਂ ਬੈਠੇ ਆ ਇੱਥੇ।
ਕਮਾਲ ਦੀ ਗੱਲ ਹੈ, ਇਹ ਹਾਲਾਤ ਹੈ।
ਹਾਂਜੀ।
ਮੋਇਸਚਰ ਦੀ ਤਾਂ ਕੋਈ ਦਿੱਕਤ ਨਹੀਂ? ਮੈਂ ਵੱਡੀ ਮੰਡੀ ਜਾ ਕੇ ਆਇਆ, ਕਹਿੰਦੇ ਉੱਥੇ ਖਲਾਰ ਰੱਖੀ ਹੈ, ਉੱਥੇ ਮੋਇਸਚਰ ਦੀ ਪ੍ਰੋਬਲਮ ਹੈ।
ਨਹੀਂ ਨਹੀਂ ਜੀ, ਮੌਕਚਰ ਦੀ ਕੋਈ ਦਿੱਕਤ ਨਹੀਂ ਹੈਗੀ, ਸੁੱਕੀ ਕਣਕ ਆ।
ਉੱਥੇ ਦੂਜੀ ਮੰਡੀ 'ਚ ਇਹ ਵੀ ਕਹਿ ਰਹੇ ਆ ਕਿ ਅਧਿਕਾਰੀ ਕਹਿ ਰਹੇ ਕਿ ਅਜੇ ਪੱਕਿਆ ਨਹੀਂ ਦਾਣਾ ਸਹੀ ਤਰ੍ਹਾਂ, ਸਹੀ ਨਹੀਂ ਹੈਗੀ ਤੁਹਾਡੀ ਕਣਕ। ਉਹ ਕਹਿ ਰਹੇ ਕੰਬਾਈਨ ਵੱਢਦੀ ਤਾਂ ਹੈ ਜੇ ਦਾਣਾ ਪੱਕ ਜੇ।
ਦੇਖੋ ਜੀ, ਕੋਈ ਮਾੜਾ ਮੋਟਾ ਦਾਣਾ ਕੱਚਾ ਹੋ ਸਕਦਾ, ਵੈਸੇ ਇੰਨੇ ਲੋ ਚੱਲ ਰਿਹਾ, ਦਾਣਾ ਤਾਂ ਕੱਚਾ ਹੈ ਹੀ ਨਹੀਂ।
ਹੈ ਨਹੀਂ।
ਦਾਣੇ ਤਾਂ ਕੱਚਾ ਹੈ ਹੀ ਨਹੀਂ। ਜੇ ਹੁਣ ਕੱਚਾ ਹੋਊ ਵੀ ਤਾਂ ਉਹ ਤਾਂ ਬੱਲੀ ਦੇ ਵਿੱਚ ਹੀ ਰਹਿਣਾ, ਉਹ ਤਾਂ ਦਾਣਾ ਮਸ਼ੀਨ ਨੇ ਕੱਢਣਾ ਹੀ ਨਹੀਂ ਹੈਗਾ।
ਹਾਂ, ਮਸ਼ੀਨ ਨੇ ਕੱਢਣਾ ਨਹੀਂ।
ਹਾਂਜੀ।
ਪਿਛਲੇ ਵਾਰੀ ਨਾਲੋਂ ਐਤਕੀ ਹਾਲਾਤ ਕਿਵੇਂ ਨੇ ਬਜ਼ੁਰਗੋ, ਝਾੜ ਦੇ ਹੋਣ ਜਾਂ ਵੈਸੇ?
ਦੇਖੋ ਹਾਲਾਤ ਉਹੀ ਤੁਹਾਨੂੰ, ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਬਈ ਜਦੋਂ ਕੰਡਾ ਲੱਗੂਗਾ ਫੇਰ ਪਤਾ ਲੱਗੂ ਝਾੜ ਦਾ।
ਮੀਂਹ ਪਏ ਦਾ ਫਰਕ ਪਿਆ, ਦੋ ਤਿੰਨ ਮੀਂਹ ਪਏ ਆ ਜਿਹੜੇ ਪਿੱਛੇ ਜੀ।
ਉਹਦੇ ਨਾਲ ਹੀ ਫਰਕ ਤਾਂ ਪਊਗਾ, ਜਿਹੜੀ ਕਣਕ ਮਤਲਬ ਪਾਣੀ ਲੱਗੇ ਹਵਾ ਨਾਲ ਹਿੱਲੂਗੀ, ਉਹ ਦਾਣਾ ਪੋਲਾ ਪਊਗਾ।
ਲੋਕ ਕਹਿੰਦੇ ਆ ਕਿ ਹਰ ਪਾਸੇ ਵੋਟਾਂ ਦੀ ਚਰਚਾ ਹੈ, ਜ਼ਿਮੀਂਦਾਰ ਕਹਿੰਦਾ ਕਿ ਵੋਟਾਂ ਨੂੰ ਛੱਡੋ, ਸਾਨੂੰ ਤਾਂ ਇਹਦੀ ਚਿੰਤਾ ਪਈ ਹੋਈ ਹੈ।
ਹਾਂਜੀ। ਇਹ ਤਾਂ ਹੀ ਕੋਈ ਵੀ ਬੰਦਾ ਧੰਦਾ ਕਰਦਾ, ਉਹਨੂੰ ਆਪਦਾ ਹੀ ਫਿਕਰ ਹੁੰਦਾ ਵਾ। ਕੋਈ ਵੀ ਬੰਦਾ,
ਇਹ ਸਾਰਾ ਸਾਲ ਅਸੀਂ ਹੋ ਗਏ ਰਾਖੀ ਕਰਦੇ ਹਾਂ, ਪਾਲਦੇ ਹਾਂ, ਹੁਣ ਜਦੋਂ ਖੱਟਣ ਦਾ ਟਾਈਮ ਆਇਆ ਸਾਨੂੰ ਡਰ ਪਏ ਹੋਏ ਆ।
ਕੋਈ ਵੀ ਬੰਦਾ ਜੀ, ਚਾਹੇ ਉਹ ਖੇਤੀ ਵਾਲਾ ਵਾ ਚਾਹੇ ਪਸ਼ੂ ਪਾਲਕ ਆ, ਉਹਨੂੰ ਆਪਦੇ ਧੰਦੇ ਦਾ ਫਿਕਰ ਹੁੰਦਾ ਵਾ। ਜਿਹੜਾ ਪਸ਼ੂ ਵਾਲਾ ਵਾ ਉਹ ਵੀ ਕਹਿੰਦਾ ਜੇ ਬਰਸਾਤ ਘੱਟ ਪਵੇ ਤਾਂ ਠੀਕ ਆ।
ਹਾਂ,
ਠੀਕ ਹੈ ਨਾ।
ਤੁਸੀਂ ਵੀ ਚੋਣਾਂ ਦੀ ਗੱਲ ਨਹੀਂ ਕਰ ਰਹੇ?
ਨਹੀਂ, ਚੋਣਾਂ ਵਾਲੇ ਦੇਖ ਕੇ ਕਰਨ ਵੀ ਜ਼ਿਮੀਂਦਾਰਾਂ ਦੀ ਕਣਕ ਆਉਣ ਵਾਲੀ ਆ, ਇਹ ਅੱਗੋਂ ਪਿੱਛੋਂ ਕਰ ਲੈਣ 20 ਦਿਨ। ਚੋਣਾਂ ਦਾ ਆਉਣੀਆਂ ਹੀ ਨੇ, ਚਾਹੇ 20 ਦਿਨ ਅੱਗੋਂ ਕਰ ਲੈਂਦੇ ਚਾਹੇ ਮਗਰੋਂ ਕਰ ਲੈਂਦੇ, ਲੋਕਾਂ ਤਾਂ ਵਿਹਲੇ ਕਰ ਲੈਂਦੇ ਨਾ ਪਹਿਲਾਂ। ਹੁਣ ਇੱਧਰ ਐ ਕੈਪਟਨ ਤੋਂ ਕਿਹੜਾ ਖੁਸ਼ ਆ, ਦੁਖੀ ਆ ਸਭ।
ਕੈਪਟਨ ਤੋਂ ਖੁਸ਼ ਹੋ? ਕੈਪਟਨ ਤੋਂ ਨਹੀਂ?
ਨਾ ਅਸੀਂ ਤਾਂ ਦੁਖੀ ਨਹੀਂ, ਸਾਨੂੰ ਕੀ ਦਿੰਦਾ ਉਹ? ਕੋਈ ਗੱਲ ਜਿਹੜੀ ਕਰੀ ਉਹਨੇ ਪੂਰੀ ਕਰੀ ਆ।
ਖੁਸ਼ੀ ਤਾਂ ਆਪਾਂ ਤਾਂ ਹੋਈ ਹੈ ਜੀ, ਖੁਸ਼ ਤਾਂ ਜੇ ਤਾਂ ਹੁਣ ਮੰਨ ਲਓ ਹੁਣ ਪਰਸੋਂ ਦੇ ਬੈਠੇ ਆ, ਬਾਰਦਾਨਾ ਪਹੁੰਚੇ ਤਾਂ ਹੀ ਆ ਨਾ, ਫੇਰ ਹੀ ਖੁਸ਼ ਆ ਬੰਦਾ ਤਾਂ।
ਹੈਂ,
ਹਾਂ।
ਜ਼ਿਮੀਂਦਾਰ ਦਾ ਮਾਲ ਵੇਚਦਾ ਹੋਵੇ ਤਾਂ ਹੀ ਖੁਸ਼ ਹੋਣਾ। ਜ਼ਿਮੀਂਦਾਰ ਦਾ ਆਉਂਦਾ ਹੋਵੇ ਜਾਂਦਾ ਮਾਲ ਵੇਚੇ ਘਰ ਨੂੰ ਤੁਰ ਜਾਵੇ। ਹੁਣ ਜੇ ਚਾਰ ਚਾਰ ਰਾਤਾਂ ਇੱਥੇ ਬੈਠੇ ਰਹਿੰਦੇ ਕੀ ਕਰੂ? ਕਣਕ ਨੂੰ ਬਹਿ ਗਏ, ਝੋਨਾ ਤਾਂ ਆਪੇ ਨਹੀਂ ਵਿਕਣਾ 15 ਦਿਨ, ਜਾਂ ਕਣਕ ਨੂੰ 4 ਦਿਨ ਬੈਠੇ ਨੇ।
ਇੱਕ ਬਜ਼ੁਰਗ ਨਾਲ ਮੇਰੀ ਉੱਥੇ ਵੱਡੀ ਮੰਡੀ ਗੱਲ ਹੋਈ, ਉਹ ਕਹਿੰਦੇ ਇੰਨਾ ਮੋਟਾ ਮੋਟਾ ਮੱਛਰ ਹੈ, ਬਿੱਟੂ ਤੇ ਗਰੇਵਾਲ ਨੂੰ ਕਹੋ ਇੱਕ ਰਾਤ ਮੰਜਾ ਡਾਹ ਕੇ ਇੱਥੇ ਪੈ ਜਾਣ,
ਆਹੋ, ਬਹਿ ਕੇ ਦੇਖ, ਤੁਸੀਂ ਬਹਿ ਕੇ ਦੇਖ ਲੈਣਾ,
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਆ।
ਇੱਕ ਰਾਤ ਸਾਡੇ ਨਾਲ ਕੱਟੋ ਕਹਿੰਦੇ ਆ ਕੇ।
ਇੱਥੇ ਦੀ ਤਾਂ ਬਹੁਤ ਮੁਸ਼ਕਲ ਦੀ ਗੱਲ ਆ, ਉਹ ਏਸੀ ਤੋਂ ਬਾਹਰ ਰਾਤ ਨੂੰ ਪੱਖੇ ਥੱਲੇ ਆਪਦੇ ਤੇ ਪੈ ਜਾਣ, ਸਮਝੇ ਨਾ? ਮਤਲਬ ਮੰਡੀ ਤਾਂ ਪੈਣ ਦੀ ਬਹੁਤ ਵੱਡੀ ਗੱਲ ਆ, ਉਹ ਆਪਦੇ ਕੋਠੇ ਤੇ ਚੜ੍ਹ ਕੇ ਪੈ ਜਾਣ ਬਿਨਾਂ ਮੱਛਰਦਾਨੀ ਤੋਂ, ਏਸੀ ਵਗੈਰਾ ਨਾ ਲਾਉਣ, ਫੇਰ ਹੀ ਪਤਾ ਲੱਗ ਜੂ ਮੱਛਰ ਕਿੰਨਾ ਕੁ।
ਆਪਦੇ ਕੋਠੇ ਤੇ ਚੜ੍ਹ ਕੇ ਬਹਿ ਜਾਣਾ।
ਕਿੰਨਾ ਮੱਛਰ ਹੈ।
ਹਾਂਜੀ
ਸਿਆਲਾਂ 'ਚ ਪਹਿਲਾਂ ਠੰਡੇ ਪਾਣੀਆਂ ਦੇ ਵਿੱਚ ਪਾਣੀ ਲਾਉਂਦੇ ਰਹੋ ਸਿਆਲਾਂ ਦੀਆਂ ਰਾਤਾਂ ਨੂੰ, ਹੁਣ ਇੰਨੀ ਗਰਮੀ ਦੇ ਵਿੱਚ ਆ ਕੇ ਇੱਥੇ ਪਤਾ ਲੱਗਦਾ ਵੀ ਜ਼ਿਮੀਂਦਾਰਾਂ ਤੇ ਕਿਸਾਨ ਦਾ ਹਾਲ ਕੀ ਹੈ।
ਹਾਂ, ਬਿਲਕੁਲ ਜੀ ਬਿਲਕੁਲ। ਆ ਤੁਹਾਨੂੰ ਦੀਂਦਾ ਹੀ ਆ।
ਕਿੰਨੀ ਉਮਰ ਹੋ ਗਈ ਬਜ਼ੁਰਗੋ ਤੁਹਾਡੀ?
ਹਾਂਜੀ, 56 ਸਾਲ ਦੀ ਹੈ ਜੀ।
50 ਸਾਲ ਦੀ ਉਮਰ ਹੋ ਗਈ। ਔਰ ਜ਼ਿੰਦਗੀ ਭਰ ਕਿਸਾਨੀ, ਕਿੰਨੀਆਂ ਸਾਲ ਦਰ ਸਾਲ, ਸਾਲ ਦਰ ਸਾਲ ਤੁਸੀਂ ਮੰਡੀ ਆਉਂਦੇ, ਕੋਈ ਫਰਕ ਲੱਗਿਆ ਤੁਹਾਨੂੰ ਇੱਥੇ?
ਦੇਖੋ ਜੀ, ਜਿਉਂ ਜਿਉਂ ਆਉਨੇ ਆ ਉਮਰ ਵੱਧਦੀ ਜਾਂਦੀ ਆ, ਅਸੀਂ ਤੰਗ ਹੀ ਹੁੰਨੇ ਆ, ਕਦੇ ਖੁਸ਼ ਹੋ ਕੇ ਨਹੀਂ ਮੰਡੀ ਜੋਗੇ ਵੀ ਜਾਂਦੀ ਫਸਲ ਵਿਕ ਗਈ ਤੇ ਚਲੋ ਵੀ ਘਰ ਨੂੰ ਚੱਲੀਏ।
ਖੁਸ਼ ਹੋ ਕੇ? ਉਹ ਅੱਗੇ ਟੀਵੀ ਤੇ ਦਿਖਾਉਂਦੇ ਸੀ ਨਾ, ਉਹ ਐ ਝਾੜ ਕੇ ਆਪਦਾ ਚਾਦਰਾ ਤੇ ਕੁੜਤਾ ਜੱਟ ਜਾਂਦਾ ਹੁੰਦਾ ਸੀਗਾ ਬੱਸ 'ਚ ਬਹਿ ਕੇ ਕਿ ਫਸਲ ਵਧੀਆ ਵੇਚ ਕੇ ਚੱਲਿਆ, ਹੁਣ ਉਵੇਂ ਨਹੀਂ ਜਾਂਦਾ।
ਹਾਂ ਨਹੀਂ ਨਹੀਂ ਜੀ, ਹੁਣ ਤਾਂ ਇਹ ਲਿਬੜ ਕੇ ਹੀ ਜਾਂਦਾ।
ਉਹ ਤਾਂ ਪਹਿਲਾਂ ਹੀ ਪੂਰੇ ਹੋਏ ਹੁੰਦੇ ਆ ਜੀ।
ਹਾਂ, ਹੁਣ ਤਾਂ ਲਿਬੜ
ਭਾਵੇਂ ਹੁਣ ਕਾਰਾਂ 'ਚ ਬਹਿ ਗਿਆ, ਪਰ ਹੁਣ ਓਨਾ ਖੁਸ਼ ਹੋ ਕੇ ਨਹੀਂ, ਜਦੋਂ ਬੱਸ ਤੇ ਜਾਂਦਾ ਸੀ ਜ਼ਿਆਦਾ ਖੁਸ਼ ਸੀਗਾ।
ਯਾਦ ਖਾਓ, ਸਹੀ ਗੱਲ ਹੈ ਜੀ।
ਉਦੋਂ ਇਹ ਮੂੰਗਫਲੀ ਕਪਾਹ ਆਉਂਦੀ ਸੀ, ਅਗਲਾ ਸ਼ਾਮ ਨੂੰ ਵੇਚ ਕੇ ਤੁਰ ਜਾਂਦਾ ਸੀ। ਹੁਣ ਇੱਥੇ 6-6 ਦਿਨ ਮੰਡੀਆਂ ਜ਼ਰੂਰੀ ਜਾਂਦਾ ਬੰਦਾ, ਨਾਲੇ ਫਿਕਰ ਰਹਿੰਦਾ ਵੀ ਕਣਕ।
ਤੁਹਾਨੂੰ ਤੀਜਾ ਦਿਨ ਹੋ ਗਿਆ,
ਹਾਂਜੀ, ਤੀਜਾ ਦਿਨ ਹੈ ਜੀ।
ਅਜੇ ਬਾਰਦਾਨਾ ਆਇਆ ਨਹੀਂ, ਅਜੇ 2-3 ਦਿਨ ਹੋਰ ਲੱਗ ਜਾਣਗੇ,
ਹਾਂ, 21 ਤਰੀਕ ਦੀ ਕਣਕ ਵੱਢੀ ਆ ਮੰਡੀ 'ਚ, ਯਾਨੀ 21 ਤਰੀਕ ਦਾ ਆਇਆ ਮੈਂ।
ਝੋਨੇ 'ਚ ਪਤਾ ਨਹੀਂ ਕੀ ਹਾਲ ਹੋਣਾ ਜੀ, ਹਜੇ ਤਾਂ ਕਣਕ ਆਏ ਤਾਂ
ਅਜੇ 2-4 ਦਿਨ ਹੋਰ ਲੱਗ ਜਾਣਗੇ।
ਦੇਖੋ ਕੈ ਦਿਨ ਲਾਉਂਦੇ, ਇਹ ਤਾਂ ਇਹਨਾਂ ਸਰਕਾਰ ਦੀ ਮਰਜ਼ੀ ਹੈ ਜਾਂ ਆੜ੍ਹਤੀਆਂ ਦੀ ਮਰਜ਼ੀ ਹੈ।
ਹਜੇ ਝੋਨੇ 'ਚ ਪਤਾ ਨਹੀਂ ਜੀ ਕੀ ਗੱਲ ਹੋਣੀ ਆ। ਹਜੇ ਤਾਂ ਕਣਕ 'ਚ ਤਾਂ ਚਲੋ ਨਾਰਮਲ ਗੱਲ ਹੁੰਦੀ ਆ, ਝੋਨੇ 'ਚ ਪੰਗਾ ਤਾਂ ਝੋਨੇ ਦਾ ਵਾ। ਝੋਨੇ 'ਚ ਤਾਂ 10 ਦਿਨ ਰਹਿਣਾ ਪਊ ਇਹਦੇ ਹਿਸਾਬ ਨਾਲ।
ਕਹਿੰਦੇ ਜੇ ਕਿਸਾਨ ਰੁੱਸ ਜੇ ਨਾ ਕਿਤੇ, ਫਿਰ ਪਤਾ ਲੱਗ ਜੇ ਸਿਆਸਤਦਾਨਾਂ ਨੂੰ ਵੀ ਕਿਵੇਂ ਕਿਸ ਭਾਅ ਵਿਕਦੀ ਹੈ ਮੂੰਗੀ, ਕਿ ਨਹੀਂ?
ਦੇਖੋ ਜੀ, ਕੋਈ ਰੁੱਸੇ ਨਾ ਰੁੱਸੇ, ਸਾਡੇ ਨਾਲ ਰੱਬ ਖੁਸ਼ ਹੋਵੇ ਤਾਂ ਸਾਰਾ ਹੀ ਖੁਸ਼ ਆ, ਸਮਝ ਗਏ ਨਾ? ਜਦੋਂ ਰੱਬ ਦੀ ਮਾਰ ਪੈਂਦੀ ਆ ਨਾ, ਉਦੋਂ ਨਹੀਂ ਬੰਦਾ ਝੱਲ ਸਕਦਾ। ਹੋਰ ਤਾਂ ਕਹਦੀ ਮਾਰੀ ਝੱਲ ਐ ਕੋਈ ਨਾ, ਫੇਰ ਇਹੀ ਕਹਿੰਦਾ ਕੱਲ ਨੂੰ ਦੇਖਾਂਗੇ ਤੈਨੂੰ।
ਵੋਟਾਂ ਵਾਲਿਆਂ ਨਾਲ ਨਿਬੜ ਲਓਗੇ।
ਉਹ ਤਾਂ ਨਿਬੜੇ ਹੋਏ ਆ, ਦੀਂਦਾ ਹੀ ਆ ਤੁਹਾਨੂੰ।
ਐਤਕੀ ਮੂਡ ਕਿੱਧਰ ਨੂੰ ਜਾਂਦਾ ਹੈ?
ਮੂਡ ਤਾਂ ਜੀ ਅਸੀਂ ਤਾਂ ਪਹਿਲਾਂ ਅਕਾਲੀ ਦਲ ਨੂੰ ਪਾਉਂਦੇ, ਅਸੀਂ ਤਾਂ ਅਕਾਲੀ ਦਲ ਵਾਲੇ ਹੀ ਆ। ਬਾਕੀ ਦੇਖੋ ਜਨਤਾ ਕੀ ਕਰਦੀ ਆ।
ਕਿਤੇ ਇਹ ਤਾਂ ਨਹੀਂ ਇਹ ਵੋਟ ਮੋਦੀ ਸਾਹਿਬ ਨੂੰ ਪੈਣੀ ਹੈ ਕਿ ਐਤਕੀ ਕਿਸੇ ਹੋਰ ਮੁੱਦੇ ਤੇ ਪੈਣੀ ਹੈ?
ਨਹੀਂ ਜੀ ਨਹੀਂ, ਆਪਾਂ ਤਾਂ ਅਕਾਲੀ ਦਲ ਨੂੰ ਪਾਉਣੀ ਆ। ਇਹ ਨਹੀਂ ਚਾਹੇ ਜਿੱਤਦੇ ਆ ਚਾਹੇ ਹਾਰਦੇ ਆ, ਸਾਨੂੰ ਉਹ ਜਿੱਤਣ ਦਾ ਕੋਈ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਦਾਖਾ ਪਿੰਡ ਹੈ ਜੀ।
ਦਾਖਾ ਦੇ ਹੋ ਤੁਸੀਂ?
ਹਾਂਜੀ।
ਫੁਲਕਾ ਸਾਹਿਬ ਜਿੱਤ ਗਏ ਸੀ ਪਿਛਲੀ ਵਾਰ ਇੱਥੋਂ।
ਚਲੋ ਜਿੱਤ ਗਏ ਸੀ, ਕੋਈ ਵਿਕਾਸ ਤਾਂ ਨਹੀਂ ਹੋਇਆ। ਜੇ ਜਿੱਤ ਵੀ ਗਏ ਕੋਈ ਵਿਕਾਸ ਤਾਂ ਹੋਵੇ ਨਾ। ਐਮਐਲਏ ਦਾ ਬਣਦਾ ਤਾਂ ਫਾਇਦਾ ਹੁੰਦਾ ਜੇ ਕੋਈ ਵਿਕਾਸ ਹੋਵੇ।
ਜਿੱਤਣ ਦਾ ਕੀ ਫਾਇਦਾ ਹੈ, ਭੱਜ ਗਿਆ। ਜਿੱਤਿਆ ਦਾ ਤਾਂ ਹੁੰਦਾ ਵੀ 5 ਸਾਲ ਲਾ ਕੇ ਜਾਂਦਾ ਇੱਥੇ, ਹੈਂ।
ਉਹ ਤਾਂ ਲੱਭਿਆ ਹੀ ਨਹੀਂ ਜੀ ਕਿੱਥੇ ਗਿਆ।
ਭੱਜ ਗਏ।
ਉਹ 6 ਮਹੀਨੇ ਲਾ ਕੇ ਭੱਜ ਗਿਆ, ਹੁਣ ਇੱਥੇ ਦੁਬਾਰਾ ਫੇਰ ਇੱਕ ਸਮਾਨ ਪੈਣਾ ਹੈ। ਫਾਇਦਾ ਕੀ ਹੈ ਜੇ ਐਮਐਲਏ ਦਾ? ਲੋਕਾਂ ਨੂੰ ਤਾਂ ਫੁੱਦੂ ਬਣਾਉਂਦੇ ਆ ਨਾ ਇਹ, ਲੋਕਾਂ ਨੂੰ ਫੁੱਦੂ ਬਣਾ ਰਹੇ ਨੇ।
ਸਹੀ ਹੈ।
ਜੇ ਐਮਐਲਏ ਬਣ ਗਿਆ ਤਾਂ 5 ਸਾਲ ਲਾਉਂਦਾ, ਲੋਕਾਂ ਦੇ ਵਿੱਚ ਰਹਿੰਦਾ। ਹੁਣ ਲੋਕਾਂ ਨੂੰ ਹੁਣ ਫੁੱਦੂ ਬਣਾ ਗਿਆ। ਜਿਨ੍ਹਾਂ ਨੇ ਵੋਟਾਂ ਪਾਈਆਂ ਉਹ ਕੀ ਕਰਨਗੇ ਹੁਣ?
ਦੁਬਾਰਾ ਇਲੈਕਸ਼ਨ ਹੋ ਜਾਏ, ਖਰਚਾ ਵੀ ਹੈ।
ਦੁਬਾਰਾ ਇਲੈਕਸ਼ਨ ਹੋਊਗੀ, ਅਗਲਾ ਹੁਣ
ਠੀਕ ਹੈ।
ਦੁਬਾਰਾ ਇਲੈਕਸ਼ਨ ਹੋਣੀ ਆ, ਉਹ ਖਰਚਾ ਜਨਤਾ ਤੇ ਹੀ ਪੈਣਾ।
ਪਾਰਟੀ ਛੱਡ ਕੇ ਦੂਜੀ
ਹੂੰ
ਜੇ ਦੁਬਾਰਾ ਇਲੈਕਸ਼ਨ ਹੁੰਦੀ ਹੈ, ਖਰਚਾ ਜਨਤਾ ਤੇ ਹੀ ਪੈਂਦਾ। ਇਹਨਾਂ ਦਾ ਕੀ ਗਿਆ, ਉਹ ਤਾਂ ਤਮਾਸ਼ਾ ਦੇਖ ਕੇ ਆਪਣਾ ਉਹ ਪੈਨਸ਼ਨ ਲੈ ਕੇ ਪਰੇ ਹੋ ਜਾਊਗਾ, ਪੈਨਸ਼ਨ ਦਾ ਹੱਕਦਾਰ।
ਅਫਸੋਸ ਹੈ ਤੁਹਾਨੂੰ ਵੀ ਵੋਟ ਕਿਉਂ ਪਾਈ ਉਦੋਂ?
ਅਫਸੋਸ, ਹਾਂ ਅਫਸੋਸ ਤਾਂ ਹੁੰਦਾ ਹੀ ਹੈ ਹਰ ਇੱਕ ਬੰਦਾ।
ਹੁਣ ਨਹੀਂ, ਹੁਣ ਆਮ ਆਦਮੀ ਪਾਰਟੀ ਇੱਥੇ ਹੈ ਨਹੀਂ ਸਟਰੋਂਗ?
ਪਤਾ ਨਹੀਂ ਗਈ, ਆਪਾਂ ਨੂੰ ਨਹੀਂ ਪਤਾ ਇਸ ਬਾਰੇ।
ਨਾ ਨਾ, ਹੁਣ ਆਦਮੀ ਨੇ ਕੀ ਲੱਭਣਾ ਇੱਥੇ?
ਹਾਂਜੀ।
ਹੁਣ ਕੀ ਲੱਭਣਾ ਹੁਣ ਇੱਥੋਂ?
ਹੁਣ ਨਹੀਂ ਲੱਭਦੇ ਉਹ।
ਹੁਣ ਨਹੀਂ ਲੱਭਣਾ।
ਅੱਛਾ, ਇਹ ਸੰਗੀ ਜਾਂਦੇ ਆ, ਤੁਸੀਂ ਖੁੱਲ ਕੇ ਬੋਲੀ ਜਾਂਦੇ ਹੋ।
ਨਹੀਂ ਨਹੀਂ
ਨਹੀਂ ਨਹੀਂ, ਸੰਗਣਾ ਕਿਹੜੀ ਗੱਲੋਂ ਆ?
ਤੁਸੀਂ ਸੰਗੀ ਜਾਂਦੇ ਹੋ। ਹਾਂ,
ਜੇ ਬੰਦੇ ਦੀ ਆਵਾਜ਼ ਹੀ ਇਹੋ ਜਿਹੀ ਆ, ਇਹ ਸੰਗਣ ਸੁਣਾਉਣ ਵਾਲੀ ਕਿਹੜੀ ਗੱਲ ਆ? ਠੀਕ ਹੈ ਨਾ?
ਇਹ ਕਹਿੰਦੇ ਹੁਣ ਕੁਝ ਨਹੀਂ ਲੱਭਣਾ ਆਮ ਆਦਮੀ ਦਾ ਇੱਥੇ।
ਨਹੀਂ ਨਹੀਂ, ਹੁਣ ਨਹੀਂ ਕੋਈ ਲੱਭਦਾ ਹੈਗਾ। ਹੁਣ ਤਾਂ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਮਿਲਣਾ।
ਫਿਰ ਕਿਹੜਾ ਬਿੱਟੂ ਸਟਰੋਂਗ ਹੈ ਕਿ ਗਰੇਵਾਲ ਸਟਰੋਂਗ ਹੈ ਐਤਕੀ?
ਦੇਖੋ ਹੁਣ ਤਾਂ ਇਹਨਾਂ ਦਾ ਤਿੰਨਾਂ ਚੋਂ ਕਿਹਦਾ ਪੈਂਦਾ ਖਬਰ, ਬੈਂਸ ਲੈ ਜਾਵੇ, ਇਹ ਕੀ ਪਤਾ
ਇਹਦਾ ਪਟਾਕੇ ਪਿਆਂ ਦੇ ਪਤਾ ਲੱਗੂ।
ਆ ਬੈਂਸ ਦਾ ਵੀ ਠੀਕ ਹੈ।
ਹੈ, ਇਹ ਕੀ ਪਤਾ ਬੈਂਸ ਲੈ ਜਾਵੇ। ਦੋਨੇ ਪਾਰਟੀਆਂ ਨੂੰ ਛੱਡ ਕੇ ਅਗਲੇ ਨੇ ਦੇਖਣਾ ਸੱਚ ਤੇ ਪਹਿਰਾ ਦੇਣਾ ਕਿਹੜਾ ਚੰਗਾ।
ਹਾਂਜੀ, ਬੈਂਸ ਦੇ ਚਾਂਸ ਹੈ।
ਚਾਂਸ ਬੈਂਸ ਦੇ ਆ।
ਤੁਹਾਨੂੰ ਕੀ ਲੱਗਦਾ ਜੀ?
ਸ਼ੋਰ ਲੋਕਾਂ ਦੇ ਦਿਲਾਂ
ਇਹੀ ਹੋ ਸਕਦਾ ਜੀ, ਉਹ ਦੋਹਾਂ ਦਾ ਦੇਖਿਆ ਹੋਇਆ ਪਹਿਲਾਂ, ਦੇਖੋ ਹੁਣ ਬੈਂਸ ਨੂੰ।
ਹਾਂ, ਦੋ ਗੱਲ ਦੇਖਦੇ ਆ ਵੀ ਤੀਜੀ
ਹੁਣ ਤੀਜਾ ਦੇਖਣਾ
ਆ ਤੀਜਾ
ਪਾਰਟੀ ਨੂੰ ਦੇਖਦੇ ਆ ਵੀ ਕੋਈ ਕਰ ਲੂ ਤਾਂ ਦੇਖਦੇ ਆ। ਇਹ ਦੋ ਤਾਂ ਦੇਖੀਆਂ ਹੋਈਆਂ ਨੇ, ਇਹ ਤਾਂ ਪਾਸਾ ਪਰ ਰੁਪਈਏ ਦਾ
ਦੋਹਾਂ ਦੀ ਝੱਟ ਦਾ ਦੇਖੀਏ, ਦੋ ਤਾਂ ਦੇਖੇ ਹੀ ਹੋਏ ਆ।
ਆ ਜਿਹੜੇ ਤਾਸ਼ ਵਾਲੇ ਬੈਠੇ ਆ, ਇਹ ਕਹਿੰਦੇ ਵੀ ਸਾਨੂੰ ਐ ਬੈਠੇ ਰਹਿਣ ਦਿਓ, ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ ਦੇਣਾ।
ਪਾਰਟੀ। ਇਹ ਤਾਂ ਵੀ ਹੁਣ ਇੱਥੇ ਕਰਨੇ ਜਾਂ ਵਿਹਲੇ ਆ, ਕੰਮ ਨਹੀਂ ਕੋਈ ਧੰਦਾ ਨਹੀਂ। ਦੱਸੋ
ਨਹੀਂ, ਉਹ ਤਾਂ ਕਹਿੰਦੇ ਵੀ ਕੈਪਟਨ ਨੇ ਨੌਕਰੀਆਂ ਨਹੀਂ ਦਿੱਤੀਆਂ ਤਾਂ ਅਸੀਂ ਇੱਥੇ ਬੈਠੇ ਆ।
ਕੈਪਟਨ ਨੇ ਹੁਣ ਕੀ ਦੇਣਾ? ਕੈਪਟਨ ਦਾ ਆਹੀ ਸਾਲ ਆ ਬਸ, ਮੁੜ ਕੇ ਨਾ ਆਵੇ ਨਾ ਜਾਵੇ।
ਹਾਂਜੀ,
ਕੈਪਟਨ ਨੌਕਰੀ ਹੁਣ ਗਾਂ ਦੇ ਹੀ ਜਾਊਗਾ।
ਉਹ ਤਾਂ ਖੋਈ ਜਾਂਦਾ ਨੌਕਰੀਆਂ ਦਾ, ਉਹ ਖੋਈ ਜਾਂਦਾ।
ਕੋਈ ਜਾਂਦਾ
ਹੁਣ ਸਾਰੇ ਤਾਂ ਸੜਕਾਂ ਤੇ ਆਏ ਫਿਰਦੇ ਨੇ। ਉਹਨੇ ਆਖਿਆ ਤਾਂ ਸੀ ਵੀ ਮੈਂ ਤਾਂ ਆਹੀ 5 ਸਾਲ ਲਾਉਣੇ, ਜੇ ਬਣ ਗਿਆ ਤਾਂ ਵੀ ਆ, ਨਾ ਬਣਿਆ ਤਾਂ ਹੈਗਾ ਹੀ ਆ ਘਰੇ, ਠੀਕ ਹੈ ਕਿ ਨਹੀਂ? ਉਹਨੇ ਵੋਟਾਂ ਤੋਂ ਪਹਿਲਾਂ ਹੀ ਕਹਿਤਾ ਸੀ ਵੀ ਆਹੀ 5 ਸਾਲ ਆ, ਜੇ ਤਾਂ ਬਣ ਗਿਆ।
ਉੱਤੇ ਕੀ ਲੱਗਦਾ, ਮੋਦੀ ਕੇ ਰਾਹੁਲ ਗਾਂਧੀ ਤੁਹਾਨੂੰ?
ਦੇਖੋ ਕੀ ਬਣਦਾ ਹੁਣ ਇਹਨਾਂ ਦਾ। ਹੁਣ ਲੋਕਾਂ ਦਾ ਕੋਈ ਇਤਬਾਰ ਨਹੀਂ ਹੈਗਾ,
ਕੋਈ ਪਤਾ ਨਹੀਂ ਜੀ ਕਿੱਧਰ ਨੂੰ ਝੁਕਾ ਹੋ ਜਾਣਾ ਹੁਣ, ਆਪਣੀ ਤਾਂ ਗੱਲਾਂ ਹੀ ਆ।
ਲੋਕਾਂ ਦਾ ਇਤਬਾਰ ਨਹੀਂ ਹੈਗਾ ਕਿੱਧਰ ਨੂੰ ਜਾਣਾ।
ਸੋ ਇਹ ਹਾਂਜੀ,
ਵਾਅਦੇ ਕੀਤੇ ਆ ਪੂਰੇ ਕਰਨ, ਲੋਕਾਂ ਨੇ ਜੋ ਵਾਅਦੇ ਕੀਤੇ ਆ ਪੂਰੇ ਕਰਨ, ਆਪੇ ਅਗਲੇ ਖੁਸ਼ ਹੋ ਕੇ ਪਾਉਣਗੇ।
ਵਾਅਦੇ ਪੂਰੇ ਹੋਏ ਕਿ ਨਹੀਂ
ਕੁਝ ਪਰਸੈਂਟ ਕੁਝ ਹੋਇਆ, ਕੁਝ ਪਰਸੈਂਟੇਜ ਹੋਈ ਹੈ, ਪੂਰੇ ਵਾਅਦੇ ਨਹੀਂ ਹੋਏ, ਇਹ ਨਹੀਂ ਕਹਿ ਸਕਦੇ।
ਹੋਏ ਐ? ਪੂਰੇ ਨਹੀਂ ਹੋਏ। ਤੁਸੀਂ ਕੁਝ ਕਹਿਣਾ ਹੈ ਜੀ? ਬਸ ਇਹ ਨੇ Punjab ਦੀ ਮੰਡੀ ਦੇ ਰੰਗ। Punjab ਕਿਸਾਨੀ ਤੇ ਨਿਰਭਰ ਹੈ, ਕਿਸਾਨ ਮੰਡੀਆਂ 'ਚ ਮਿਲਦਾ ਹੈ, ਖੇਤ ਮਜ਼ਦੂਰ ਜਿਹੜੇ ਨੇ ਉਹ ਮੰਡੀਆਂ 'ਚ ਆ ਜਾਂਦੇ ਆ, ਮਜ਼ਦੂਰੀ ਹੁੰਦੀ ਹੈ। ਇਹ ਲੋਕ ਵੀ ਹਿੱਸਾ ਨੇ ਜੋ ਕਹਿ ਰਹੇ ਆ ਕਿ ਸਾਡੇ ਕੋਲ ਕੰਮ ਨਹੀਂ ਹੈ, ਅਸੀਂ ਤਾਸ਼ ਖੇਡਣੀ ਹੈ ਸਾਰਾ ਸਾਲ। ਇਹ ਲੋਕ ਵੀ ਇੱਕ ਹਿੱਸਾ ਨੇ ਔਰ ਇਹਨਾਂ ਦੇ ਜਾਇਜ਼ ਨੇ ਗੁੱਸੇ ਗਿਲੇ। ਕੁਝ ਤਸਵੀਰਾਂ ਇਹ ਵੀ ਨੇ ਕਿ ਮੋਬਾਈਲ ਫੋਨ ਦੇ ਜ਼ਮਾਨੇ ਦੇ ਵਿੱਚ ਅੱਜ ਕੱਲ ਕੀ ਦੇਖ ਰਹੇ ਹੋ ਭਾਈ ਸਾਹਿਬ?
वीडियो गाने देख रहे हैं, वीडियो गाने देख रहे हैं।
ਹੈਂ, ਗਾਣੇ ਦੇਖ ਰਹੇ ਹੋ?
मनोरंजन।
ਕੈਮਰਾਮੈਨ ਇੱਕ ਵਾਰ ਇਹ ਵੀਡੀਓ ਗਾਣੇ ਵੀ ਦਿਖਾ ਦੇਣ ਜਿਸ ਤਰ੍ਹਾਂ ਇਹ ਦੇਖ ਰਹੇ ਆ। ਬੜਾ ਇੰਟਰਸਟਿੰਗ ਹੈ ਕਿ ਖੇਤਾਂ ਦੇ ਵਿੱਚ ਖੇਤ ਕੀ ਮਜ਼ਦੂਰੀ ਕਰਦੇ ਹੋ ਤੁਸੀਂ?
हाँ जी, हाँ जी।
ਇਹ ਹੁਣ ਡਿਜੀਟਲ ਇੰਡੀਆ ਦਾ ਡਿਜੀਟਲ ਮਜ਼ਦੂਰ ਹੈ ਜੋ ਕੰਨਾਂ ਦੇ ਵਿੱਚ ਲਾ ਕੇ ਕਿਹਦੇ ਗਾਣੇ ਸੁਣ ਰਹੇ ਹੋ?
भोजपुरी।
अवधेश प्रेमी का।
ਭੋਜਪੁਰੀ।
हाँ जी।
ਮੋਬਾਈਲ ਕਿਹਦਾ ਇਹ? ਕਿਆ ਬਾਤ ਹੈ। ਸੋ ਇਹ ਭੋਜਪੁਰੀ ਗਾਣੇ ਸੁਣ ਕੇ ਮਨੋਰੰਜਨ ਵੀ ਹੋ ਰਿਹਾ ਹੈ।
हाँ जी, हाँ जी।
ਕੀ ਗਾਣਾ ਕਿਹੜਾ ਹੈ? ਸੁਣਾ ਦਿਓ ਕਿਹੜਾ ਗਾਣਾ ਇਹ?
गाने समझ अभी नहीं, नवा गाने आया है।
ਕੀ ਨਾਂ ਕੀ ਹੈ ਗਾਣੇ ਦਾ?
सुन लो।
ਤੁਸੀਂ ਬੋਲ ਦਿਓ। ਹੈਂ, ਬੋਲ ਦਿਓ ਕਿਹੜਾ ਗਾਣਾ ਹੈ?
फिर एक गाने गाने का तो पता नहीं, और नवा आया ਸਾਨੂੰ ही पता नहीं लगता।
ਹਾਂ, ਨਵਾਂ ਆਇਆ ਹੈ? ਚਲੋ ਸੁਣੋ, ਵਾਹ ਸ਼ਾਬਾਸ਼। ਸੋ ਇਹ ਹਾਲਾਤ। ਭਾਈ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਦੇਖੋ, Punjab ਸਰਕਾਰ ਸੈਂਟਰ ਦੀਆਂ ਵੋਟਾਂ ਨੇ, ਠੀਕ ਹੈ ਜੀ, ਲੇਬਰ ਮੰਡੀਆਂ ਦੇ ਵਿੱਚ ਬਹੁਤ ਘੱਟ ਆ, ਠੀਕ ਹੈ ਜੀ।
ਹਾਂਜੀ, ਹਾਂ
ਵੋਟਾਂ ਅੱਜ ਉਧਰ ਪੈ ਰਹੀਆਂ ਨੇ, ਕੱਲ੍ਹ ਨੂੰ ਪੈਣੀਆਂ ਨੇ, ਠੀਕ ਆ।
ਹਾਂ
ਤੇ ਉਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਦੇਖੋ, ਸਾਡਾ ਕਿਹੜਾ ਨੁਕਸਾਨ ਕਰਦੇ ਆ, ਠੀਕ ਨਹੀਂ?
ਹਾਂ।
ਵੋਟਾਂ ਦੇ ਵਿੱਚ ਸਾਡਾ ਨੁਕਸਾਨ ਕਾਹਦਾ ਹੁੰਦਾ ਵਾ? ਜਾਂ ਵੋਟਾਂ ਹੀ ਗੌਰਮੈਂਟ ਲੇਟ ਕਰ ਲੈਂਦੀ।
ਨੁਕਸਾਨ ਹੋ ਰਿਹਾ ਕਿਸਾਨ ਦਾ ਜੇ ਇਲੈਕਸ਼ਨ ਆ ਗਈ ਵਿੱਚ?
ਹਾਂਜੀ, ਨੁਕਸਾਨ ਬਹੁਤ ਹੋ ਰਿਹਾ ਵਾ।
ਕਿਸ ਤਰ੍ਹਾਂ ਦਾ ਨੁਕਸਾਨ ਹੈ?
ਨੁਕਸਾਨ ਇਸ ਤਰ੍ਹਾਂ ਦਾ ਵਾ, ਕੱਲ ਸਵੇਰ ਦੇ ਅਸੀਂ ਮੰਡੀ 'ਚ ਆਏ ਹੋਏ ਆ, ਠੀਕ ਆ।
ਹੂੰ
ਸਾਡਾ ਅੱਜ ਤੱਕ ਹਜੇ ਝੋਨਾ ਜੋ ਕਣਕ ਚੁਗੀ ਆਪਣੀ, ਸੌਰੀ ਝੋਨਾ ਕਹਿਤਾ ਮੈਂ।
ਹੂੰ ਹੂੰ ਹੂੰ
ਤੇ ਪਰ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਚੀਜ਼ ਹਜੇ ਤਾਂ ਮੰਡੀਆਂ ਸਟਾਰਟ ਹੋਈਆਂ ਨੇ, ਕੱਲ ਮਸ਼ੀਨਾਂ ਚੱਲੀਆਂ ਨੇ, ਠੀਕ ਜੀ।
ਹੂੰ ਹੂੰ ਬਾਰਦਾਨਾ ਨਹੀਂ ਆਇਆ ਜੇ ਕਹਿ ਰਹੇ, ਬੋਲੀ ਨਹੀਂ ਹੋ ਰਹੀ।
ਤੇ ਪਰ ਕੁਛ ਵੀ ਨਹੀਂ ਗਾ, ਕੁਛ ਵੀ ਨਹੀਂ ਹੋ ਰਿਹਾ। ਬੈਠੋ ਆ ਇੱਥੇ 24 ਘੰਟੇ ਆ, ਮੁੰਡਾ ਨਾਲ ਬੈਠਾ ਭਰਾ ਮੇਰਾ।
ਇੱਥੇ ਬੈਠੇ ਰਹੋਗੇ ਹੁਣ ਜਿੰਨੇ ਦਿਨ ਉਡੀਕ ਕਰੀ ਜਾਓਗੇ ਕਦੋਂ ਬਾਰਦਾਨਾ ਆਊਗਾ, ਕਦੋਂ ਤੁਲੂਗੀ, ਕਦੋਂ ਕੰਡਾ ਹੋਊਗਾ, ਕਦੋਂ ਬੋਲੀ ਹੋਊਗੀ, ਫਿਰ ਜਾ ਕੇ
ਹਾਂ ਹਾਂਜੀ, ਇਹ ਗੱਲ ਦੀ ਹੈਗੀ ਆ ਪ੍ਰੋਬਲਮ ਥੋੜੀ ਜਿਹੀ ਵੀ ਲੇਬਰ ਉਧਰੋਂ ਆ ਨਹੀਂ ਰਹੀ ਹੈਗੀ। ਉਹ ਕਹਿ ਦਿੰਦੇ ਆ ਲੇਬਰ ਕੱਲ੍ਹ ਨੂੰ ਆਊਗੀ, ਪਰਸੋਂ ਨੂੰ, ਲੇਬਰ ਦੀ ਦਿੱਕਤ ਆ।
ਲੇਬਰ ਦੀ ਦਿੱਕਤ ਹੈ।
ਪਰ ਗੌਰਮੈਂਟ ਕਹਿ ਦਿੰਦੇ ਨੇ ਵੀ ਸਹੂਲਤਾਂ ਬਾਹਲੀਆਂ ਦਿੰਦੀ ਆ, ਪਰ ਸਹੂਲਤਾਂ ਮਿਲਦੀਆਂ ਤਾਂ ਹੈ ਨਹੀਂ ਗੀਆਂ, ਮਿਲਣੀਆਂ ਕਿੱਥੋਂ? ਸਪੀਕਰਾਂ ਦੇ ਵਿੱਚ ਜਾਂ ਤੁਹਾਡੇ ਲਾਈਵ ਦੇ ਵਿੱਚ ਜਾਂ ਫੇਸਬੁੱਕ ਤੇ YouTube ਦੇ ਵਿੱਚ ਸਾਰਾ ਕੁਝ ਚੱਲੀ ਜਾਂਦਾ, ਬਹੁਤ ਵਧੀਆ ਸਹੂਲਤਾਂ ਨੇ, ਪਰ ਸਾਨੂੰ ਤਾਂ ਕਦੇ ਦਿੰਦੀਆਂ ਨਹੀਂ ਆ। ਮੇਰਾ ਵੀ YouTube ਚੱਲਦਾ,
ਇੱਥੇ ਬਹਿ ਕੇ ਸਾਰੇ YouTube ਤੇ ਵੀਡੀਓ ਦੇਖੀ ਜਾਂਦੇ, ਇਹ ਗੱਲ ਮੈਂ ਦੇਖੀ ਆ ਕੇ।
ਫਿਰ ਇਹੀ ਗੱਲ ਹੋਣੀ ਆ।
ਇਹ ਡਿਜੀਟਲ ਇੰਡੀਆ ਹੋ ਗਿਆ ਮੋਦੀ ਸਾਹਿਬ ਵਾਲਾ ਕਿ ਵਿਹਲੇ ਬੈਠੋ, ਮੰਡੀਆਂ 'ਚ ਬਹਿ ਜਾਓ, ਚਾਹੇ ਦੁਕਾਨਾਂ ਤੇ ਬਹਿ ਜਾਓ, ਤੇ ਬੈਠੇ ਸਾਰਾ ਦਿਨ YouTube ਦੇਖੀ ਜਾਓ,
ਚਾਹੇ ਵੀਰੇ ਖੇਤਾਂ 'ਚ ਬਹਿ ਜਾਓ, ਚਾਹੇ ਖੇਤਾਂ 'ਚ ਬਹਿ ਜਾਓ,
ਉੱਥੇ ਬਹਿ ਕੇ ਵੀ YouTube ਚੱਲੀ ਜਾਂਦਾ।
ਉਹ ਫਿਰ ਹੋਰ ਕੀ ਕਰਨਾ ਹੁਣ ਜਦੋਂ ਕੰਮ ਹੀ ਵਿਹਲਾ ਪਿਆ ਵਾ।
ਠੀਕ ਨਹੀਂ? ਜਿਹੜੇ ਹਿਸਾਬ ਦੇ ਨਾਲ ਟਰਾਲੀਆਂ ਆਈਆਂ ਨੇ ਮੰਡੀ ਦੇ ਵਿੱਚ, ਰਕਬੇ ਵਾਲੀ ਦੇ ਵਿੱਚ, ਠੀਕ ਆ, ਉਹ ਹਿਸਾਬ ਨਾਲ ਇੱਕ ਟਰਾਲੀ ਆਈ ਆ, ਇੱਕ ਟਰਾਲੀ ਨਹੀਂ ਜੁਖੀ ਇਹਨਾਂ ਤੋਂ 24 ਘੰਟੇ ਦੇ ਵਿੱਚ, ਫਿਰ ਕੀ ਉਹਦਾ ਫਾਇਦਾ ਵਾ?
ਹਾਂ ਹਾਂ,
ਤਾਂ ਐਵੇਂ ਕਾਂਗਰਸੀਆਂ ਵਾ, ਠੀਕ ਨਹੀਂ?
ਠੀਕ ਹੈ, ਗੱਲ ਬੜੀ ਬਹੁਤ ਵਾਜਬ। ਹਾਂ, ਪਰ ਕਾਂਗਰਸੀ ਹੋ ਕੇ congress ਤੇ ਗਿਲਾ ਤੁਹਾਨੂੰ।
ਗੌਰਮੈਂਟ ਮੇਰੀ ਹੋਈ ਆ, congress ਤੇ ਹੀ ਖਿਲਾਫ ਹੋਲੀ ਜਾਂਦਾ ਵਾ। ਦੱਸ ਦੋ ਜੇ ਮੈਂ ਕੋਈ ਮਾੜੀ ਗੱਲ ਕਹੀ ਆ ਤਾਂ ਦੱਸ ਦੋ।
ਇਹ ਸ਼ਾਇਦ ਬਿੱਟੂ ਸਾਹਿਬ ਨੂੰ ਚੰਗੀਆਂ ਨਾ ਲੱਗਣ ਤੁਹਾਡੀਆਂ ਗੱਲਾਂ, ਵੋਟਾਂ ਵੇਲੇ ਕਹਿ ਰਹੇ ਹੋ ਤੁਸੀਂ।
ਨਹੀਂ, ਵੋਟਾਂ ਮੈਂ ਨਹੀਂ ਕਹਿ ਰਹੇ ਕਿ ਬਿੱਟੂ ਸਾਹਿਬ ਤਾਂ ਬਹੁਤ ਵਧੀਆ ਬੰਦੇ ਆ, ਐਵੇਂ ਕਹੀਏ ਆਪਾਂ ਵੀ ਬਿੱਟੂ ਸਾਹਿਬ ਮਾੜੇ ਨੇ, ਬਿੱਟੂ ਸਾਹਿਬ ਤਾਂ ਬਹੁਤ ਵਧੀਆ ਗੁੱਡ ਬੰਦੇ ਨੇ, ਵਧੀਆ ਕੰਮ ਕਰਦਾ।
ਹੂੰ ਹੂੰ ਬਣ ਜੂ ਗੱਲ ਐਤਕੀ।
ਇੱਕ ਹੀ ਚਾਂਸ ਤਾਂ ਲਾਉਂਦੇ ਆ, ਪੂਰਾ ਜ਼ੋਰ ਲਾਉਂਦੇ ਆ, ਬਾਕੀ ਤਾਂ ਹੁਣ ਟੈਨਸ਼ਨ ਅਸੀਂ ਤਾਂ ਹੁਣ
ਹੂੰ ਬਜ਼ੁਰਗ ਕਹੀ ਜਾਂਦੇ ਆ, ਇਹਨਾਂ ਸਿਆਸਤਦਾਨਾਂ ਨੂੰ ਇੱਥੇ ਲੈ ਆਓ, ਇੱਕ ਦਿਨ ਮੰਜਾ ਡਾਹ ਕੇ ਦਿਓ, ਰਾਤ ਇੱਥੇ ਕੱਟ ਕੇ ਦਿਖਾਉਣ।
ਦੇਖੋ ਜੇ ਹੁਣ ਬਾਪੂ ਜੀ ਰਾਤ ਕੱਟਣ ਨਾ, ਕਿੰਨਾ ਮਾੜਾ ਲੱਗਦਾ, ਠੀਕ ਨਹੀਂ?
ਹਾਂ ਹਾਂ, ਪਰ ਮੈਂ ਇਹ ਦੇਖਿਆ ਕਿ ਆਪਣੇ ਆਮ ਮੈਂ ਜਿੰਨੀਆਂ ਮੰਡੀਆਂ 'ਚ ਗਿਆ, ਬਜ਼ੁਰਗ ਹੀ ਹੁੰਦੇ ਆ ਰਾਤ ਨੂੰ, ਮੁੰਡੇ ਕਿਉਂ ਨਹੀਂ ਆਉਂਦੇ?
ਮੁੰਡੇ ਕਾਹਤੋਂ ਨਹੀਂ ਆਉਂਦੇ? ਕਹਿ ਦਿੰਦੇ ਆ ਡੈਡੀ ਬਹਿ ਜਾ।
ਹਾਂਜੀ,
ਮੈਂ ਰਾਤ ਦਾ ਇੱਥੇ ਹੀ ਆ ਜੀ।
ਇੱਥੇ ਹੀ ਹੋ ਆ। ਤੁਹਾਡੀ ਨਹੀਂ ਗੱਲ ਕਰ ਰਿਹਾ, ਜ਼ਿਆਦਾਤਰ ਕਹਿ ਰਿਹਾ ਮੈਂ ਕਿ ਜ਼ਿਆਦਾਤਰ ਇਸ ਤਰ੍ਹਾਂ ਦੇਖਿਆ ਕਿ ਜ਼ਿਆਦਾਤਰ ਬਜ਼ੁਰਗ ਹੀ ਹੁੰਦੇ। ਕੀ ਇਤਬਾਰ ਨਹੀਂ ਹੁੰਦਾ ਉਹਨਾਂ ਨੂੰ ਵੀ ਮੁੰਡੇ ਕਿਤੇ ਸਹੀ ਰਾਖੀ ਕਰਨਗੇ ਕਿ ਨਹੀਂ, ਕਿਤੇ ਹੋਰ ਨਾ ਤੁਰ ਜਾਣ?
ਨਹੀਂ ਨਹੀਂ, ਉਹਨਾਂ ਨੂੰ ਆਏ ਇਹਨਾਂ ਇਹ ਵੀ ਗੱਲ
ਇਹ ਗੱਲ ਵੀ ਹੈਗੀ ਆ, ਸੱਚ ਆ
ਹੈ
ਵਿੱਚ ਹੈਗੀ ਆ।
ਇਹ ਗੱਲ ਤੁਹਾਡੀ ਸੱਚ ਆ ਜੀ। ਹੁੰਦਾ ਵਾ ਇਹ ਥੋੜਾ ਜਿਹਾ
ਵੀ ਖਾਣ ਪੀਣ ਵਾਲੇ ਹੁੰਦੇ ਆ ਮੁੰਡੇ, ਹਾਂ, ਵੀ ਹੋਰ ਨਾ ਪੈਗ ਪੁੱਗ ਲਾ ਕੇ ਸੌ ਜਾਣ, ਸਾਲਾ ਚਕਾ ਦੇਣ ਲੋਕਾਂ ਨੂੰ ਹੀ।
ਖਾਣ ਪੀਣ ਵਾਲੇ।
ਉਹ ਜ਼ਿੰਮੇਵਾਰੀ ਸਮਝਦੇ ਅੱਜ ਬਜ਼ੁਰਗ।
ਹਾਂ, ਇਹ ਗੱਲ ਹੈ।
ਇਹ ਟਾਈਮ
ਇਹ ਗੱਲ ਦੇਖੋ ਵੀਰੇ ਸਹੀ ਆ, ਪਰ ਜਿਹੜੀ ਗੱਲ ਗਲਤ ਆ ਨਾ, ਉਹ ਗਲਤ ਇਹ ਆ ਵੀ ਜਦੋਂ ਮੰਡੀ ਦੇ ਵਿੱਚ ਹਜੇ ਤਾਂ ਕੋਈ ਰਸ ਨਹੀਂ ਪਿਆ, ਹਜੇ ਕੋਈ ਰਸ ਨਹੀਂ ਮੰਡੀ ਦੇ ਵਿੱਚ, ਹਜੇ ਤਾਂ ਕੱਲ੍ਹ ਸਟਾਰਟ ਹੋਈਆਂ ਨੇ, ਹੁਣੇ ਹੀ ਬੁਰਾ ਹਾਲ ਹੋਇਆ ਪਿਆ ਵਾ, ਤੇ 2 ਦਿਨਾਂ ਨੂੰ ਕੀ ਕਰਾਂਗੇ ਅਸੀਂ?
ਹੁਣੇ ਬੁਰਾ ਹਾਲ ਹੋਇਆ ਹੋਇਆ, ਕੱਲ ਨੂੰ ਕੀ ਹੋਊਗਾ? ਹਜੇ ਤਾਂ ਜ਼ੋਰ ਪੈਣਾ ਜੀ, ਹਜੇ ਤਾਂ ਕੰਬਾਈਨਾਂ ਕੱਲ ਚੱਲੀਆਂ, ਫੇਰ ਤਾਂ ਹਫਤਾ ਹਫਤਾ ਇੱਥੇ ਹੀ ਰਹਾਂਗੇ।
ਹੁਣ ਅਸੀਂ 50-50 ਕਿੱਲੇ, ਇੱਕ ਮਿੰਟ, 50-50 ਕਿੱਲੇ ਕਣਕ ਬੀਜੀ ਬੈਠੇ ਆ, ਠੀਕ ਨਹੀਂ? ਅਸੀਂ ਤਾਂ ਇੱਥੇ ਤਿੰਨ ਤਿੰਨ ਦਿਨ ਮਰ ਜਾਂਗੇ, ਹਜੇ ਤਾਂ ਸਟਾਰਟ ਹੀ ਕੰਮ ਕੱਲ੍ਹ ਹੋਇਆ,
ਹੂੰ
ਕੱਲ ਹੋਇਆ,
ਸਟਾਰਟ ਕੱਲ ਹੋਇਆ।
ਕੱਲ ਪਹਿਲਾ ਦਿਨ
ਠੀਕ ਨਹੀਂ?
ਝੋਨੇ 'ਚ ਕੀ ਹਾਲ ਹੋਊਗਾ ਜੀ?
ਸੀਗਾ, ਪਹਿਲੇ ਦਿਨ ਹੀ ਰਾਤ ਕੱਟਣੀ ਪੈ ਗਈ।
ਅਸੀਂ ਤਾਂ ਕਹਿੰਦੇ ਵੀ ਚੱਲ ਕਣਕ ਦਾ ਤਾਂ ਨਿਬੜ ਜੂ, ਥੋੜਾ ਕੰਮ ਆ, ਝੋਨੇ 'ਚ ਕੀ ਹਾਲ ਹੋਊਗਾ? ਇਹ ਤਾਂ ਫਿਰ ਇੱਥੇ ਬਿਸਤਰੇ ਇੱਥੇ ਮੰਜੇ ਮੁੰਜੇ ਲਿਆਉਣੇ ਪੈਣਗੇ।
ਉਹੀ ਗੱਲ ਹੈਗੀ ਆ ਵੀਰ ਜੀ ਵੀ ਇੱਥੇ ਹੀ ਰਹਿ ਕੇ ਰਹਿ ਪਵੇ ਇਹਨਾਂ ਕੋਲ ਹੀ, ਪਰ ਇਹਨਾਂ ਦੀ ਲੇਬਰ ਦਾ ਯਕੀਨ ਨਹੀਂ ਕੋਈ। ਜੇ ਆਪਾਂ ਕਹਿ ਵੀ ਦਈਏ ਇੱਕ ਮਿੰਟ,
ਅੱਛਾ, ਇਹਦਾ ਵੋਟਾਂ ਤੇ ਫਰਕ ਪਊਗਾ ਇਸ ਗੱਲ ਦਾ, ਜੇ ਪ੍ਰਬੰਧ ਠੀਕ ਨਹੀਂ ਹੈਗੇ ਜਾਂ ਕਿਸਾਨ ਰੁਲੂਗਾ, ਹੁਣ ਸਿਰ ਤੇ ਵੋਟਾਂ ਵੀ ਆ ਗਈਆਂ, ਉਹਦਾ ਇਹਦਾ ਫਰਕ ਪਊਗਾ?
10-20% ਦਾ ਪਊ।
10-20% ਦਾ ਪਊਗਾ ਜੀ, ਪਊਗਾ 25% ਪਊਗਾ,
ਪਊਗਾ। 25% ਤਾਂ ਬਹੁਤ ਹੁੰਦਾ ਹੈ, ਵੋਟ ਤਾਂ 2% ਵਾਲੀ ਘੁੰਮ ਜੇ ਤਾਂ ਇਲੈਕਸ਼ਨ ਦੀ ਸਿਨੈਰੀਓ ਬਦਲ ਜਾਂਦਾ, 25% ਤਾਂ ਬਹੁਤ ਹੈ।
ਬਹੁਤ ਫਰਕ ਪਊਗਾ। ਨਹੀਂ ਨਹੀਂ, ਇਹ ਗੱਲ ਦਾ ਬਹੁਤ ਬਹੁਤ ਫਰਕ ਪਊਗਾ, ਇਹ ਗੱਲ ਦਾ ਮੈਂ ਆਪ ਨੋਟ ਕਰਦਾ ਵਾਂ।
ਹੂੰ
ਮੈਂ ਹੁਣ ਦੇ congress ਦੇ ਵਿੱਚ ਰਿਹਾ ਵਾਂ, ਮੇਰੀ ਵੋਟ 18 ਸਾਲ ਦੀ ਬਣੀ ਆ, ਮੈਂ 28 ਸਾਲ ਦਾ ਵਾਂ, ਠੀਕ ਆ।
ਹੂੰ
ਵੋਟ ਪਾਈ ਆ congress ਨੂੰ ਹੀ, ਠੀਕ ਨਹੀਂ?
ਹੂੰ
ਇਹ ਨਹੀਂ ਹੈਗਾ ਵੀ ਆਪਾਂ ਵੋਟ congress ਨੂੰ ਨਹੀਂ ਪਾਈ, ਪਰ ਇਹ ਚੀਜ਼ ਦਾ ਫਰਕ ਪੈਣਾ ਵਾ, ਕਿਉਂਕਿ ਅਸੀਂ ਆਪਦੀਆਂ ਘਰ ਦੀਆਂ ਵੋਟਾਂ 5 ਪਾ ਸਕਦੇ ਹਾਂ, ਅਸੀਂ
ਹੂੰ ਠੀਕ ਹੈ।
ਆ ਬਾਕੀਆਂ ਦੀ ਜ਼ਿੰਮੇਵਾਰੀ ਥੋੜੀ ਲੈਂਦੇ ਆ, ਬਾਕੀ ਕੋਈ
ਕਿਸੇ ਤੋਂ ਥੋੜ੍ਹੀ ਕਿਸੇ ਥੋੜ੍ਹਾ ਜ਼ਿੰਮੇਵਾਰੀ ਲੈ ਸਕਦੇ ਹਾਂ,
ਹਾਂ,
ਜ਼ਿੰਮੇਵਾਰੀ ਥੋੜੀ ਲੈ ਸਕਦਾ।
ਤੇਰੀ ਥੋੜ੍ਹਾ ਲੈ ਸਕਦੇ ਹਾਂ। ਹੁਣ ਤੂੰ ਕਹਿ ਦਵੇਂ ਵੀ ਹਾਂ, ਠੀਕ ਨਹੀਂ, ਆਪਦੀ ਪਾ ਸਕਦੇ ਹਾਂ, ਉਦੋਂ ਪਰ ਘਟ ਗਈਆਂ ਇਹਨਾਂ ਨੇ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਅੱਜ ਕੱਲ ਤਾਂ ਘਰ ਦੀ ਵੀ ਜ਼ਿੰਮੇਵਾਰੀ ਨਹੀਂ ਹੈਗੀ, ਇਹ ਵੀ ਭੁੱਲ ਜਾਓ।
ਨਹੀਂ ਨਹੀਂ, ਇਹ ਹੈਗੀ ਆ, ਇਹ ਇਹਨਾਂ ਨੋ ਨੋ ਨੋ, ਕਈ ਵਾਰੀ ਇਹ ਕਰਦੀਆਂ ਜੀ।
ਹੈ ਘਰੇ ਵੀ ਸਹੁੰਆਂ ਚੁਕਾਉਣੀਆਂ ਪੈਂਦੀਆਂ। ਇਹ ਗਲਤ ਹੈ ਭਾਜੀ।
ਸਹੀ ਆ ਜੀ, ਇਹ ਗੱਲ ਸਹੀ ਆ ਤੁਹਾਡੀ।
ਹਾਂਜੀ, ਕਈ ਵਾਰ ਆਪਦੀ ਘਰ ਦੀ ਕਿਤੇ ਹੋਰ ਪਾਉਂਦੀ, ਆਪ ਬੰਦਾ ਕਿਤੇ ਹੋਰ ਪਾਉਂਦਾ। ਠੀਕ ਹੈ ਜੀ,
ਹਾਂਜੀ ਹਾਂਜੀ, ਨਹੀਂ ਸਹੀ ਗੱਲ ਆ ਜੀ।
ਜਿਹਨੂੰ ਜਿਹੜਾ ਵਧੀਆ ਲੱਗਦਾ ਉਹਨੂੰ ਹੀ ਪਾਉਣੀ ਆ ਵੋਟ ਤਾਂ ਜੀ।
ਉਹ ਨਹੀਂ ਪਾਉਂਦਾ ਜੀ,
ਹਾਂ, ਇਹ ਗੱਲ ਸਹੀ ਕੀਤੀ ਇਹਨਾਂ ਨੇ।
ਨਹੀਂ ਦੇਖੋ, ਇਹ ਗੱਲ ਸਹੀ ਨਹੀਂ ਕੀਤੀ ਹੈਗੀ।
ਹਾਂ
ਘਰ ਦੀ ਵੋਟ ਤੇ ਹਜੇ ਫੇਰ ਵੀ ਆਪਦਾ ਹੱਕ ਹੁੰਦਾ
ਹੱਕ ਹੁੰਦਾ।
ਹਾਂ, ਵੋਟਰਾਂ ਦੀ, ਜ਼ਿਮੀਂਦਾਰਾਂ ਦੀ ਤੇ ਕਿਸਾਨਾਂ ਦੀ ਗੱਲ ਹੈ।
ਵੀ ਹਾਂ ਪਾਈ ਜਾਣੀ ਆ।
ਐਂਗਲ ਆਪੋ ਆਪਣੀ, ਪਰਸੈਪਸ਼ਨ ਆਪੋ ਆਪਣੇ, ਪਰ ਇਹ ਡਿਜੀਟਲ ਇੰਡੀਆ ਦੀ ਜਿਹੜੀ ਗੱਲ ਸੀ ਉਹ YouTube ਤੱਕ ਤਾਂ ਪਹੁੰਚ ਗਈ ਹੈ। ਮੋਬਾਈਲ ਫੋਨ ਹੱਥਾਂ ਦੇ ਵਿੱਚ ਨੇ ਔਰ ਚਰਚਾ YouTube ਦੇ ਉੱਤੇ ਗਾਣਿਆਂ ਦੀ ਹੋ ਰਹੀ ਹੈ, ਮੋਦੀ ਦੇ ਭਾਸ਼ਣ ਦੇਖੇ ਜਾ ਰਹੇ ਹੈ, ਰਾਹੁਲ ਗਾਂਧੀ ਦੀ ਚਰਚਾ ਕੀਤੀ ਜਾ ਰਹੀ ਹੈ। ਪਰ ਕਿਸਾਨ ਕਹਿ ਰਿਹਾ ਕਿ ਭਾਵੇਂ ਉਹ ਇੱਕ ਕਾਂਗਰਸੀ ਸੀ ਕਿ ਅਸੀਂ ਮੁਸੀਬਤ ਦੇ ਵਿੱਚ ਹਾਂ, ਇੱਥੇ ਮੰਡੀਆਂ 'ਚ ਪ੍ਰਬੰਧ ਸਾਨੂੰ ਸਹੀ ਨਹੀਂ ਮਿਲ ਰਹੇ। ਕੈਮਰਾ ਪਰਸਨ ਗਗਨ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਮੁੱਲਾਂਪੁਰ DAKHA।
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।